ਆਹ ਦੇਖ ਲਓ, ਮੋਟਰਸਾਈਕਲ ਸਵਾਰ ਦੋ ਨੌਜਵਾਨ ਮੁੰਡਿਆਂ ਨੇ ਕੀਤੀ ਅਜਿਹੀ ਕਰਤੂਤ ਕਿ ਜੇਕਰ ਇਹਨਾਂ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਨਾ ਹੁੰਦੀਆਂ ਤਾਂ ਯਕੀਨ ਕਰਨਾ ਔਖਾ ਸੀ। ਮਾਪਿਆਂ ਨੂੰ ਤਾਂ ਇੰਝ ਲੱਗਦਾ ਕਿ ਉਹਨਾਂ ਦੇ ਪੁੱਤ ਕਿਤੇ ਕੰਮ ਨੂੰ ਗਏ ਹੋਣਗੇ, ਪਰ ਜਦੋਂ ਅਜਿਹੀਆਂ ਤਸਵੀਰਾਂ ਉਹਨਾਂ ਦੇ ਲਾਡਲੇ ਧੀਆਂ ਪੁੱਤਾਂ ਦੀਆਂ ਸਾਹਮਣੇ ਆਉਂਦੀਆਂ ਨੇ ਤਾਂ ਉਹ ਵੀ ਹੈਰਾਨ ਹੋ ਜਾਂਦੇ ਨੇ। ਤਾਂ ਇਹ ਤਸਵੀਰਾਂ ਸਭ ਤੋਂ ਪਹਿਲਾਂ ਤੁਸੀਂ ਵੀ ਦੇਖੋ ਕਿ ਕਿਵੇਂ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਲੋਈ ਦੇ ਨਾਲ ਲੁੱਕ ਕੇ ਇਹਨਾਂ ਦੇ ਵੱਲੋਂ ਅਜਿਹੀ ਕਰਤੂਤ ਕੀਤੀ ਗਈ। ਉਸ ਤੋਂ ਬਾਅਦ ਇਸ ਮਾਮਲੇ ਨੂੰ ਲੈ ਕੇ ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਦਾ ਵੀ ਬਿਆਨ ਸਾਹਮਣੇ ਆਇਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਵੀਡੀਓ ਤੇ ਨਜ਼ਰ ਮਾਰਦੇ ਹਾਂ। ਖੈਰ, ਇੱਕ ਪਾਸੇ ਤਾਂ ਤਿਉਹਾਰਾਂ ਦੇ ਸੀਜ਼ਨ ਲੈ ਕੇ ਪੁਲਿਸ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢ ਰਹੀ ਹੈ ਤੇ ਵੱਡੇ ਵੱਡੇ ਦਾਅਵੇ ਵੀ ਕਰ ਰਹੀ ਹੈ, ਪਰ ਜ਼ਮੀਨੀ ਪੱਧਰ ਤੇ ਕ੍ਰਾਈਮ ਦਾ ਗ੍ਰਾਫ ਹੋਰ ਵੀ ਵਾਧਾ ਨਜ਼ਰ ਆ ਰਿਹਾ, ਜਿੱਥੇ ਆਏ ਦਿਨ ਗੋਲੀ ਚੱਲਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਜਿਸ ਦੇ ਚੱਲਦੇ ਇਹ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਫਗਵਾੜਾ ਦੇ ਵਿੱਚ ਗੋਲੀ ਚੱਲਣ ਦੇ ਨਾਲ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਪਿੰਡ ਬੋਹਾਣੀ ਦੇ ਵਿੱਚ ਇਹ ਜਿਹੜਾ ਕਿ ਮੌਜੂਦਾ ਸਰਪੰਚ ਦੀ ਦੁਕਾਨ ਦੇ ਉੱਤੇ ਦੋ ਅਣਪਛਾਤੇ ਹਮਲਾਵਰਾਂ ਨੇ 6 ਫਾਇਰ ਕੀਤੇ ਅਤੇ ਇਸ ਘਟਨਾ ਦੇ ਵਿੱਚ 4 ਗੋਲੀਆਂ ਦੁਕਾਨ ਦੇ ਸ਼ਟਰ ਦੇ ਵਿੱਚ ਲੱਗੀਆਂ, ਜਿਸ ਤੋਂ ਬਾਅਦ ਜਦੋਂ ਮੌਕੇ ਦੇ ਉੱਤੇ ਆ ਕੇ ਦੇਖਿਆ ਗਿਆ ਤਾਂ ਉਹਨਾਂ ਨੂੰ ਪਤਾ ਲੱਗਿਆ, ਜਿਹਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ। ਆਓ ਜਾਣਦੇ ਹਾਂ।
ਭੁਪਿੰਦਰ ਸਿੰਘ, ਮੌਜੂਦਾ ਸਰਪੰਚ।
ਹਾਂਜੀ ਸਰ, ਕਿ ਪਿੰਡ ਦੇ ਵਿੱਚ ਤੁਸੀਂ ਖੜੇ ਆ, ਕੀ ਮਾਮਲਾ ਕੀ ਹੈ ਸਰ?
ਮਾਮਲਾ ਰਾਤੀ ਕੋਈ ਅਣਪਛਾਤੇ ਬੰਦਿਆਂ ਦਾ ਹੈ ਜੀ, ਸ਼ਟਰਾਂ ਦੇ ਵਿੱਚ ਜਿੱਦਾਂ ਬੰਦ ਦੁਕਾਨਾਂ ਦੇ ਗੋਲੀਆਂ ਚੱਲੀਆਂ। ਉਸ ਤੋਂ ਬਾਅਦ 'ਚ ਤਾਂ ਸਾਨੂੰ ਸਵੇਰੇ ਥੋੜਾ ਲੇਟ ਪਤਾ ਲੱਗਿਆ। ਅਸੀਂ ਤਾਂ ਰੋਜ਼ ਦੀ ਤਰ੍ਹਾਂ ਆ ਕੇ ਆਪਣੇ ਸ਼ਟਰ ਖੋਲ੍ਹ ਲਏ ਆ ਤਾਂ ਆਪਣਾ ਕੰਮ ਸ਼ੁਰੂ ਕਰ ਦਿੱਤਾ।
ਤੇ ਸਰ, ਗੋਲੀਆਂ ਚੱਲਣ ਦਾ ਕੋਈ ਕਾਰਨ, ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੀ, ਕਿਹੜੇ ਵਿਅਕਤੀਆਂ ਨੇ ਚਲਾਈਆਂ, ਕਿੱਥੇ ਦੇ ਰਹਿੰਦੇ ਆ, ਕੋਈ ਆਇਆ ਸਾਹਮਣੇ?
ਨਹੀਂ, ਸਾਡੇ ਜਾਣੀ ਕਿ ਸਾਡੇ ਨਾਲ ਕਿਸੇ ਦੀ ਕੋਈ ਰੰਜਿਸ਼ ਵੈਸੇ ਹੈ ਨਹੀਂ ਹੈ।
ਕੀ ਕਾਰਨ ਕੀ ਹੈ ਫਿਰ ਗੋਲੀਆਂ ਚਲਾਉਣ ਦਾ?
ਕਾਰਨ ਦਾ ਹਾਲੇ ਕੁਛ ਨਹੀਂ ਪਤਾ ਜੀ। ਸਾਡਾ ਤਾਂ ਜਾਣੀ ਕਿ ਕਿਸੇ ਨਾਲ ਕੋਈ ਜਾਣੀ ਕਿ ਪੰਚਾਇਤੀ ਰੌਲਾ ਵੀ ਨਹੀਂ ਹੋਇਆ ਕਦੀ ਕਿਸੇ ਦਾ, ਨਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ, ਨਾ ਕੋਈ ਵੈਰ ਵਿਰੋਧ ਆ ਕਿਸੇ ਨਾਲ।
ਤੇ ਕੋਈ ਕੈਮਰਿਆਂ ਦੇ ਵਿੱਚ ਵਿਅਕਤੀ ਆਏ ਜਿਹਨਾਂ ਨੇ?
ਕੈਮਰਿਆਂ ਵਿੱਚ ਦੋ ਵਿਅਕਤੀ ਆਏ ਆ ਜੀ।
ਅੱਛਾ ਜੀ।
ਹਾਂਜੀ, ਮੋਟਰਸਾਈਕਲ ਤੇ ਰਾਤ ਨੂੰ।
ਤੇ ਫਾਇਰਿੰਗ ਕਿੰਨੀ ਹੋਈ ਹੈ ਟੋਟਲ?
ਕੋਈ 4 ਰੌਂਦ ਫਾਇਰ ਹੋਏ ਆ ਜੀ।
ਟੋਟਲ 4।
ਹਾਂਜੀ, ਦੋ ਜਿੰਦਾ ਸੀਗੇ, ਕਾਰ ਤੋਂ ਥੱਲੇ ਡਿੱਗੇ ਉਹ।
ਇਸ ਮਾਮਲੇ ਨੂੰ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਤੇ?
ਹਾਂਜੀ ਜੀ, ਆ ਕੇ ਦੇਖ ਗਏ ਉਹ ਸਾਰਾ ਕੁਛ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ, ਮੌਕੇ ਤੇ ਆ ਗਏ ਸੀਗੇ।
ਤੇ ਸੀਸੀਟੀ ਕੈਮਰੇ ਕਿੰਨੇ ਵਿਅਕਤੀ ਆਏ?
ਦੋ ਜਣੇ ਸੀਗੇ ਜੀ।
ਦੋ ਵਿਅਕਤੀ।
ਹਾਂਜੀ।
ਤੇ ਕਿੰਨੇ ਕੁ ਵਜੇ ਹੋਇਆ, ਕੋਈ ਪਤਾ?
ਰਾਤ ਦਾ ਕੋਈ 1:30 ਵਜੇ ਦਾ ਹੈ ਜੀ।
ਤੇ ਪਹਿਲੋਂ ਵੀ ਕੋਈ ਇਦਾਂ ਦੀ ਕੋਈ ਗੱਲਬਾਤ ਤੁਹਾਡੇ ਨਾਲ
ਨਹੀਂ, ਪਹਿਲਾਂ ਕਦੀ ਕੁਛ ਨਹੀਂ ਹੋਇਆ ਜੀ।
ਕਿ ਕਿਸੇ ਨਾਲ ਤੁਹਾਡੀ ਕੋਈ ਲਾਗਬਾਜੀ ਹੋਵੇ ਜਾਂ ਲਾਗ ਡਾਟ ਵਗੈਰਾ?
ਨਹੀਂ, ਕੋਈ ਲਾਗਬਾਜੀ ਨਹੀਂ ਸਾਡਾ, ਨਹੀਂ ਜੀ, ਪਿੰਡ ਦੇ ਵਿੱਚ ਕੋਈ ਕਿਸੇ ਨਾਲ ਲਾਗਬਾਜੀ ਸਾਡੀ ਹੈ ਨਹੀਂ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਚਲੋ ਜਿਹੜੇ ਜਿਨ੍ਹਾਂ ਨੇ ਕੀਤਾ ਇਹ, ਉਹ ਮੂਹਰੇ ਆਉਣੇ ਚਾਹੀਦੇ ਤੇ ਆ ਜੀ। ਬਾਕੀ ਜੋ ਵੀ ਹੈਗਾ ਪਤਾ ਲੱਗਣਾ ਚਾਹੀਦਾ ਕਿਹੜੇ ਬੰਦੇ ਆ।
ਆਪਣਾ ਕਾਰੋਬਾਰ ਕੀ ਹੈ ਸਾਰਾ ਇੱਥੇ?
ਸਾਡਾ ਵੈਸੇ 2-3 ਕੰਮ ਆ ਸਾਡੇ, ਨਾਲ ਦੁੱਧ ਦੀ ਡੈਰੀ ਆ, ਨਾਲ ਦੁਕਾਨਦਾਰੀ ਆ, ਸੈਂਟਰੀ ਹਾਰਡਵੇਅਰ।
ਮੇਰਾ ਨਾਮ ਹਰਜੀਤ ਸਿੰਘ ਹੈ, ਸਾਬਕਾ ਸਰਪੰਚ।
ਹਰਜੀਤ ਸਿੰਘ ਜੀ, ਕਿਹੜੇ ਆਪਣੇ ਪਿੰਡ ਤੋਂ ਆਪਾਂ?
ਮੈਂ ਬਹਾਨੀ ਤੋਂ ਜੀ।
ਸਰ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਅੱਜ ਡੈਰੀ ਦੇ ਬਾਹਰ ਖੜੇ ਹਾਂ?
ਮਾਮਲਾ ਜੀ ਰਾਤ ਕੋਈ 1 ਵਜੇ ਤੋਂ ਬਾਅਦ ਦਾ ਆਇਆ ਜੀ ਰਾਤ ਦਾ, ਤੇ ਕੋਈ ਅਣਪਛਾਤੇ ਵਿਅਕਤੀ ਇੱਥੇ ਗੋਲੀਆਂ ਚਲਾ ਕੇ ਚਲੇ ਗਏ ਆ ਤੇ ਪਿੰਡ ਦਾ ਮਾਹੌਲ ਬੜਾ ਖਰਾਬ ਹੋਇਆ ਪਿਆ ਆ।
ਸਰ, ਕਿੰਨੇ ਵਿਅਕਤੀ ਆਏ, ਕਾਹਦੇ ਦੇ ਉੱਪਰ ਆਏ ਆ, ਕਿਹਨਾਂ ਨੇ,
ਦੋ ਵਿਅਕਤੀ ਆਏ, ਮੋਟਰਸਾਈਕਲ ਤੇ ਆਏ ਜੀ ਉਹ।
ਕੋਈ ਪਹਿਚਾਣ ਹੋਈ ਇਹਨਾਂ ਦੀ ਬੰਦੇ ਦੀ?
ਨਹੀਂ ਜੀ ਨਹੀਂ, ਕੋਈ ਪਹਿਚਾਣ ਨਹੀਂ।
ਤੇ ਮੂੰਹ ਵਗੈਰਾ ਲਪੇਟੇ ਹੋਏ ਸੀ ਜਾਂ ਤੇ ਕੈਮਰਿਆਂ ਦੇ ਵਿੱਚ ਆਏ ਸਰ?
ਮੂੰਹ ਬੰਨੇ ਸੀ। ਹਾਂ, ਕੈਮਰਿਆਂ 'ਚ ਆਏ ਜੀ।
ਕਿੰਨੇ ਵਿਅਕਤੀ ਸੀਗੇ?
ਦੋ।
ਮੋਟਰਸਾਈਕਲ ਤੇ ਆਏ?
ਮੋਟਰਸਾਈਕਲ ਤੇ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਹੋ ਗਈ ਆ, ਦੋ ਤਿੰਨ ਵਾਰੀ ਹੋ ਗਈ ਹੈ।
ਤੇ ਕੀ ਮੰਗ ਰੱਖਦੇ ਆਪਾਂ ਜਿੱਦਾਂ ਹੁਣ ਪ੍ਰਸ਼ਾਸਨ?
ਬਾਜੀ ਥੋੜਾ ਜਿਹਾ ਜੀ ਲਾਅ ਐਂਡ ਆਰਡਰ ਸਹੀ ਹੋਣਾ ਚਾਹੀਦਾ ਆ। ਸਰਕਾਰ ਨੂੰ, ਇਹ ਸਰਕਾਰ ਦੀ ਨਲਾਇਕੀ ਆ ਜਿਹੜਾ ਬਈ ਇੰਨੀਆਂ ਵਾਰਦਾਤਾਂ ਹੋਣ ਡਈਆਂ, ਇਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ। ਤੇ ਲੋਕਾਂ ਦਾ ਮਾਹੌਲ ਬੜਾ ਖਰਾਬ ਹੋਇਆ ਪਿਆ ਆ, ਲੋਕ ਬਾਹਰ ਨਿਕਲਣ ਤੋਂ ਵੀ ਆਵਾਜ਼ਾਰ ਹੋਏ ਪਏ ਆ। ਜਲਦੀ ਤੋਂ ਇਹ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਜੀ।
ਉੱਥੇ ਦੱਸ ਦਈਏ ਕਿ ਘਟਨਾ ਦੀ ਸੂਚਨਾ ਮਿਲਦੇ ਸਾਰ ਪੁਲਿਸ ਪ੍ਰਸ਼ਾਸਨ ਮੌਕੇ ਦੇ ਉੱਤੇ ਪਹੁੰਚਿਆ ਅਤੇ ਉਹਨਾਂ ਦੇ ਵੱਲੋਂ ਮਾਮਲੇ ਦੇ ਵਿੱਚ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੇਖਿਆ ਜਾ ਸਕਦਾ ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਕਾਫੀ ਸਖਤ ਨਜ਼ਰ ਆ ਰਿਹਾ, ਪਰ ਦੂਜੇ ਪਾਸੇ ਅਜਿਹੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।